ਸੁਮਿਤ ਕਾਲੀ ਜੀ ਨਾਲ, ਜਿਹੜੇ ਕਿ 7 ਅਕਤੂਬਰ ਨੂੰ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ ਸੁਮਿਤ ਕਾਲੀ ਜੀ ਨਾਲ ਗੱਲ ਕਰਾਂਗੇ। ਸੁਮਿਤ ਕਾਲੀ ਜੀ, 7 ਅਕਤੂਬਰ ਨੂੰ ਪ੍ਰਗਟ ਦਿਵਸ ਮਨਾਇਆ ਰਿਹਾ ਬੜੀ ਧੂਮਧਾਮ ਨਾਲ, ਉਹਦੇ ਸੰਬੰਧ ਵਿੱਚ ਲੋਕਾਂ ਨੂੰ ਕੀ ਸੰਦੇਸ਼ ਦਿਓਗੇ?
ਸਾਰੇ ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੇਰਾ ਨਾਮ ਸੁਮਿਤ ਕਾਲੀ ਹੈ ਜੀ। ਮੈਂ ਪ੍ਰਗਟ ਦਿਵਸ ਦੇ ਉਪਲਕਸ਼ ਦੇ ਵਿੱਚ ਪੂਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਸੋ 6 ਤਰੀਕ ਨੂੰ ਜਿਹੜੀ ਸਾਡੇ ਬਹੁਤ ਹੀ ਸਤਿਕਾਰਯੋਗ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਤੋਂ ਸੀਨੀਅਰ ਆਗੂ ਜਿਹੜੇ ਪੁਰਸ਼ੋਤਮ ਰਤਨ ਹੰਸ ਜੀ, ਐਮਏ ਜੀ, ਵਰਿਆਮ ਜੀ, ਔਰ ਉਹਨਾਂ ਦੀ ਜਿੰਨੀ ਵੀ ਜਥੇਬੰਦੀ ਹੈ, ਉਹ ਸਾਰੀ ਜਿਹੜੀ ਸ਼ੋਭਾ ਯਾਤਰਾ ਜਿਹੜੀ ਆ 6 ਤਰੀਕ ਨੂੰ ਕੱਢਣ ਜਾ ਰਹੀ ਹੈ। ਤੇ ਅਸੀਂ ਜਿਹੜਾ ਆਪਣਾ ਸੰਗਠਨ ਜਿਹੜਾ ਵਿਲੈ ਕੀਤਾ ਵਾ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਦੇ ਵਿੱਚ, ਅਸੀਂ ਇਹਨਾਂ ਨੂੰ ਆਸ਼ਵਾਸਨ ਦਿੰਦੇ ਹਾਂ ਕਿ ਜਿਹੜਾ ਇਹਨਾਂ ਸ਼ੋਭਾ ਯਾਤਰਾ ਕਰਦੇ ਆ, ਅਸੀਂ ਪੂਰੇ ਤਨ ਮਨ ਦੇ ਨਾਲ ਇਹਨਾਂ ਦੇ ਨਾਲ ਰਲ ਕੇ ਔਰ ਆਪਣੀ ਪੂਰੀ ਪੂਰੀ ਟੀਮ ਨੂੰ ਲੈ ਕੇ ਇਸ ਜਿਹੜੀ ਸ਼ੋਭਾ ਯਾਤਰਾ ਨੂੰ ਵਧੀਆ ਸ਼ੋਭਾ ਯਾਤਰਾ ਬਣਾਵਾਂਗੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪਰਮ ਪੂਜਯ ਗੁਰੂ ਰਤਨਾਕਰ ਮਹਾਰਾਜ ਜੀ ਦਾ ਜਿਹੜੀ ਵਿਚਾਰਧਾਰਾ ਵਾ, ਉਹ ਘਰ ਘਰ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ। ਔਰ ਜਿਹੜਾ ਵਾ ਸਾਨੂੰ ਜਿਹੜਾ ਉਹਨਾਂ ਨੇ ਚੁਰੰਗਾ ਝੰਡਾ ਦਿੱਤਾ ਹੈ, ਇਹ ਜਿਹੜੀ ਪਹਿਚਾਣ ਹੈ, ਇਹ ਘਰ ਘਰ ਤੱਕ ਜਾਵਾਂਗੇ। ਜੈ ਵਾਲਮੀਕੀ।
ਗੱਲਬਾਤ ਕਰਾਂਗੇ ਸ਼ਬੀਰ ਦਰਵੜ ਜੀ ਨਾਲ। 7 ਅਕਤੂਬਰ ਜਿੱਥੇ ਕਿ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਜੀ ਦਾ ਪ੍ਰਗਟ ਦਿਵਸ ਮਨਾਇਆ ਜਾ ਰਿਹਾ, ਉਹਦੇ ਸੰਬੰਧ ਵਿੱਚ ਗੱਲ ਕਰਾਂਗੇ ਸ਼ਬੀਰ ਦਰਵੜ ਜੀ। ਦਰਵੜ ਜੀ, ਕੀ ਸੰਦੇਸ਼ ਦਿਓਗੇ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਪਾਵਨ ਪਾਵਨ ਪ੍ਰਗਟ ਦਿਵਸ ਦੀਆਂ। ਭਗਵਾਨ ਵਾਲਮੀਕੀ ਮਹਾਰਾਜ ਦਾ ਜਿਹੜਾ ਪ੍ਰਗਟ ਦਿਵਸ 7 ਅਕਤੂਬਰ ਨੂੰ ਜਿਹੜਾ ਮਨਾਇਆ ਜਾ ਰਿਹਾ, ਉਹਦੇ ਲਈ ਦੇਸ਼ ਭਰ ਦੇ ਵਿੱਚ ਲੋਕ ਹਰਸ਼ੋ ਉਤਸ਼ਾਹ ਦੇ ਨਾਲ ਪ੍ਰਗਟ ਦਿਵਸ ਨੂੰ ਮਨਾ ਰਹੇ ਨੇ। ਔਰ ਉੱਥੇ ਹੀ ਅੰਮ੍ਰਿਤਸਰ ਦੇ ਵਿੱਚ ਜਿੱਥੇ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਵੱਲੋਂ ਇੱਕ ਵਿਸ਼ਾਲ ਚੁਰੰਗਾ ਧਵਜ ਸ਼ੋਭਾ ਯਾਤਰਾ ਦਾ ਆਗਾਜ਼ ਕੀਤਾ ਜਾ ਰਿਹਾ ਹੈ। ਔਰ ਅਸੀਂ ਆਪਣੇ ਸੰਗਠਨ ਵੱਲੋਂ ਵੀ, ਜਿਹੜਾ ਸੰਗਠਨ ਅਸੀਂ ਵਿਲੈ ਕਰ ਚੁੱਕੇ ਹਾਂ ਪੂਰੇ ਸਾਥੀਆਂ ਸਹਿਤ, ਉਸ ਚੁਰੰਗਾ ਧਵਜ ਯਾਤਰਾ ਦੇ ਵਿੱਚ ਸ਼ਾਮਿਲ ਹੋ ਕੇ ਪ੍ਰਭੂ ਰਤਨਾਕਰ ਜੀ ਦੀ ਜਿਹੜੀ ਸੋਚ ਸੀ, ਉਹਨਾਂ ਦਾ ਸੁਪਨਾ ਸੀ, ਉਹਨੂੰ ਸਾਕਾਰ ਕਰਨ ਵਾਸਤੇ ਅਸੀਂ ਤਨ ਮਨ ਧਨ ਦੇ ਨਾਲ ਭਾਵਾਦਰਸ ਦੇ ਨਾਲ ਖੜੇ ਆ ਔਰ ਜਿੱਥੇ ਸਾਡੀ ਸੇਵਾ ਲਗਾਈ ਜਾਏਗੀ, ਉਹ ਡਿਊਟੀ ਨੂੰ ਅਸੀਂ ਤਨ ਮਨ ਧਨ ਦੇ ਨਾਲ ਨਿਭਾਵਾਂਗੇ। ਔਰ ਮੈਂ ਸਮਾਜ ਨੂੰ ਇੱਕ ਮੈਸੇਜ ਦੇਣਾ ਚਾਹੂੰਗਾ ਕਿ ਆਪਾਂ ਫਿਰ ਦੁਬਾਰਾ ਤੋਂ ਇੱਕ ਉਸ ਪਰਮ ਪਿਤਾ ਪਰਮਾਤਮਾ ਦੇ ਪ੍ਰਗਟ ਦਿਵਸ ਨੂੰ ਮਨਾਉਣ ਜਾ ਰਹੇ ਹਾਂ ਹਰ ਸਾਲ ਦੀ ਤਰ੍ਹਾਂ। ਪਰ ਇਸ ਸਾਲ ਜਿਹੜਾ ਪ੍ਰਗਟ ਦਿਵਸ ਆ, ਉਹਨੂੰ ਅਸੀਂ ਕਿਉਂ ਨਾ ਪ੍ਰਭੂ ਰਤਨਾਕਰ ਜੀ ਮਹਾਰਾਜ ਨੂੰ ਸਮਰਪਿਤ ਕਰੀਏ। ਉਹਨਾਂ ਦਾ ਦਿੱਤਾ ਹੋਇਆ ਨਿਸ਼ਾਨ, ਉਹਨਾਂ ਦਾ ਦਿੱਤਾ ਹੋਇਆ ਧਵਜ, ਉਹਨੂੰ ਅਸੀਂ ਉੱਚੇ ਲੈਵਲ ਤੇ ਵਧੀਆ ਤਰੀਕੇ ਦੇ ਨਾਲ ਸਜਾ ਕੇ ਤੇ ਐਸੀ ਸ਼ੋਭਾ ਯਾਤਰਾ ਕੱਢੀਏ ਕਿ ਦੁਨੀਆ ਦੇਖੇ ਕਿ ਇਹ ਸਮਾਜ ਦੁਬਾਰਾ ਫਿਰ ਇੱਕ ਮੰਚ ਤੇ ਔਰ ਇੱਕ ਝੰਡੇ ਥੱਲੇ ਆ ਰਿਹਾ ਵਾ। ਔਰ ਬਾਕੀ ਸੰਗਠਨਾਂ ਨੂੰ ਵੀ ਮੈਂ ਬੇਨਤੀ ਕਰਾਂਗਾ ਵੀ ਜਿਹੜੇ ਛੋਟੇ ਛੋਟੇ ਸੰਗਠਨ ਹੋਰ ਵੀ ਚੱਲਦੇ ਨੇ, ਉਹ ਵੀ ਜਲਦ ਤੋਂ ਜਲਦ ਇਸ ਸੰਗਠਨ ਦੇ ਵਿੱਚ ਵਿਲੈ ਕਰਨ। ਉਹਦੇ ਵਿੱਚ ਜਿੰਨਾ ਵੀ ਪ੍ਰਯਾਸ ਲੱਗੇਗਾ, ਹੋਰ ਵੀ ਸਾਥੀਆਂ ਨੂੰ ਨਾਲ ਲੈ ਕੇ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਲਦ ਹੀ ਜਿਹੜਾ ਆ ਚੁਰੰਗਾ ਧਵਜ ਯਾਤਰਾ ਜਿਹੜੀ ਇੱਥੋਂ ਨਿਕਲ ਰਹੀ ਆ, ਉਹ ਐਸੀ ਸ਼ੋਭਾ ਯਾਤਰਾ ਹੋਣੀ ਚਾਹੀਦੀ ਵੀ ਦੁਨੀਆ ਯਾਦ ਰੱਖੇ ਵੀ ਵਾਕਈ ਪ੍ਰਭੂ ਰਤਨਾਕਰ ਜੀ ਦੀ ਜਿਹੜੀ ਸੋਚ ਆ, ਉਹ ਦੁਬਾਰਾ ਤੋਂ ਫੇਰ ਲੋਕਾਂ ਦੇ ਵਿੱਚ ਘਰ ਕਰਦੀ ਪਈ ਆ ਔਰ ਉਹਨੂੰ ਹਰ ਘਰ ਦੇ ਵਿੱਚ ਪਹੁੰਚਾਉਣਾ ਸਾਡੀ ਜ਼ਿੰਮੇਵਾਰੀ ਆ। ਧੰਨਵਾਦ, ਜੈ ਵਾਲਮੀਕੀ, ਜੈ ਭੀਮ।
ਤੁਹਾਨੂੰ ਲੱਗਦਾ ਨਹੀਂ ਕਿ ਜਿਵੇਂ ਹੁਣ ਤੁਸੀਂ ਸੰਗਠਨ ਮਿਲਿਆ ਹੋਇਆ ਜੀ, ਅੰਮ੍ਰਿਤਸਰ ਦੇ ਸਾਰੇ ਸੰਗਠਨ ਜਿਹੜੇ ਕਿ ਵਾਲਮੀਕੀ ਸਮਾਜ ਨਾਲ ਸੰਬੰਧ ਰੱਖਦੇ ਆ, ਇਕੱਠੇ ਮਿਲ ਕੇ ਸ਼ੋਭਾ ਯਾਤਰਾ ਕੱਢਣ, ਜਿਹੜੇ ਕਿ ਬਹੁਤ ਹੀ ਇਸ ਮਿਸਾਲ ਪੇਸ਼ ਕਰੇ ਦੇਸ਼ ਵਾਸਤੇ?
ਬਿਲਕੁਲ, ਬਿਲਕੁਲ, ਤੁਹਾਡੀ ਗੱਲ ਠੀਕ ਹੈ ਜੀ। ਦੇਖੋ ਜੀ, ਇਹ ਜਿਹੜਾ ਸੰਗਠਨ ਆ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ, ਤੇ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ 24 ਮਈ 1964 ਚ ਬਣਾਇਆ ਸੀ। ਔਰ ਵਾਹਿਦ ਇਹੀ ਸੰਗਠਨ ਸੀ ਜਦੋਂ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਧਰਮ ਦੀ ਸਥਾਪਨਾ ਕਰਨ ਵਾਸਤੇ, ਧਰਮ ਦੀ ਰੱਖਿਆ ਵਾਸਤੇ, ਧਰਮ ਦੇ ਲੋਕਾਂ ਦੇ ਲਈ ਕੰਮ ਕਰਨ ਵਾਸਤੇ ਸੰਗਠਨ ਦੀ ਸਥਾਪਨਾ ਕੀਤੀ। ਔਰ ਬਹੁਤ ਸਾਰੇ ਲੋਕ ਇਸੇ ਸੰਗਠਨ ਚੋਂ ਨਿਕਲ ਕੇ ਅੱਜ ਆਪਣੇ ਆਪਣੇ ਸੰਗਠਨ ਦੀਆਂ ਡਫਲੀਆਂ ਵਜਾ ਰਹੇ ਨੇ। ਮੈਂ ਉਹਨਾਂ ਦੇ ਵੀ ਚਰਨਾਂ 'ਚ ਬੇਨਤੀ ਕਰਦਾ ਵੀ ਵਾਪਸ ਆਪਣੇ ਘਰ ਜਾ ਜਾਓ ਔਰ ਜਲਦੀ ਪ੍ਰਭੂ ਰਤਨਾਕਰ ਜੀ ਦੀ ਸੋਚ ਦੇ ਉੱਤੇ ਕੰਮ ਕਰੀਏ ਤਾਂ ਕਿ ਅਸੀਂ ਆਪਣੇ ਧਰਮ ਦੀ ਸਥਾਪਨਾ ਕਰ ਸਕੀਏ, ਕਿਉਂਕਿ ਅੱਜ ਤੱਕ ਵੀ ਜਿੰਨੇ ਵੀ ਸੰਗਠਨ ਨੇ ਪ੍ਰਭੂ ਰਤਨਾਕਰ ਜੀ ਮਹਾਰਾਜ ਨੂੰ ਛੱਡ ਕੇ ਗਏ, ਕੋਈ ਵੀ ਧਰਮ ਦੀ ਸਥਾਪਨਾ ਨਹੀਂ ਕਰ ਪਾਇਆ। ਅੱਜ ਅਸੀਂ ਚਾਹੁੰਦੇ ਹਾਂ ਵੀ ਜੇ ਧਰਮ ਦੀ ਸਥਾਪਨਾ ਕਰਨੀ, ਸਾਡੇ ਕੋਲ ਵਾਹਿਦ ਇਹੀ ਮੌਕਾ ਆ, ਕਿਉਂਕਿ ਸਰਕਾਰਾਂ ਤੇ ਅੱਗੇ ਚਾਹੁੰਦੀਆਂ ਵੀ ਦਲਿਤ ਸਮਾਜ ਖਤਮ ਹੋ ਜੇ, ਉਹਨਾਂ ਨੇ ਸਾਨੂੰ ਵੰਡਿਆ ਹੋਇਆ। ਪਰ ਪ੍ਰਭੂ ਰਤਨਾਕਰ ਜੀ ਮਹਾਰਾਜ ਜਿਹੜੀ ਸੋਚ ਚਾਹੁੰਦੇ ਸੀ ਵੀ ਇੱਕ ਝੰਡਾ ਇੱਕ ਡੰਡਾ ਹੋਵੇ, ਤੇ ਉਹ ਤਾਂਹੀਓ ਹੋ ਸਕਦਾ ਜੇ ਅਸੀਂ ਸਾਰੇ ਰਲ ਮਿਲ ਕੇ ਚੁਰੰਗੇ ਝੰਡੇ ਦੇ ਥੱਲੇ ਆ ਜਾਈਏ ਔਰ ਦੁਬਾਰਾ ਤੋਂ ਸੰਗਠਨ ਨੂੰ ਇੱਦਾਂ ਦਾ ਮਜ਼ਬੂਤ ਬਣਾ ਦਈਏ ਤਾਂ ਕਿ ਕੋਈ ਸਾਡੇ ਵੱਲ ਉਂਗਲ ਨਾ ਕਰ ਸਕੇ। ਧੰਨਵਾਦ, ਜੈ ਵਾਲਮੀਕੀ।
ਗੱਲਬਾਤ ਕਰਾਂਗੇ ਮੁਕੇਸ਼ ਗਿੱਲ ਜੀ ਨਾਲ। ਮੁਕੇਸ਼ ਗਿੱਲ ਜੀ, ਪ੍ਰਗਟ ਦਿਵਸ ਦੇ ਮੌਕੇ ਤੇ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਕੀ ਸੰਦੇਸ਼ ਦਿਓਗੇ?
ਮੈਂ ਮੁਕੇਸ਼ ਸ਼ੇਰਗਿੱਲ, ਆਦਿ ਧਰਮ ਸਮਾਜ ਵਾਲਮੀਕੀ ਤੀਰਥ ਵੱਲੋਂ ਵੀ ਜੋ ਕਿ ਸਾਡਾ ਸ਼ੋਭਾ ਯਾਤਰਾ ਮਨਾਈ ਜਾਏਗੀ, ਉਹ ਬੜੀ ਹੀ ਧੂਮਧਾਮ ਨਾਲ ਮਨਾਈ ਜਾਏਗੀ। ਜਿੱਥੋਂ ਵੀ ਸਾਡੇ ਪਿਤਾ ਜੀ ਵਿਰੋਧਮ ਹੰਸ ਜੀ, ਹੈਪੀ ਭੀਮ ਜੀ, ਵਰਿਆਮ ਭਾਜੀ, ਜਿੱਦਾਂ ਵੀ ਇਹ ਕਹਿਣਗੇ, ਇਹਨਾਂ ਦੇ ਨਾਲ ਆਪਾਂ ਸਾਥ ਦਾਂਗੇ। ਇੰਨੀ ਗੱਲ ਕਹਿੰਦਾ ਹੋਇਆ, ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਸੋ ਨਿਰਭੈ
ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਪਰਮ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਕੀ ਜੈ।
ਅੱਜ ਗੱਲਬਾਤ ਕਰਾਂਗੇ ਪ੍ਰਗਟ ਦਿਵਸ ਦੇ ਸੰਬੰਧ ਵਿੱਚ। ਅੱਜ ਆਪਾਂ ਸਾਰੇ ਸਮਾਜ ਦੇ ਇਕੱਠੇ ਹੋਏ। ਪ੍ਰਗਟ ਦਿਵਸ ਦੇ ਵਿੱਚ ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਤੁਸੀਂ ਆਏ ਹੋ ਔਰ ਧੰਨਵਾਦ ਕਰਦੇ ਹਾਂ ਸਾਰੀ ਸੰਗਤ ਦਾ, ਵਿਸ਼ੇਸ਼ ਤੌਰ ਤੇ ਸਾਡੇ ਬਹੁਤ ਸਤਿਕਾਰਯੋਗ ਛੋਟੇ ਵੀਰ ਦਲਿਤ ਸੁਰੱਖਿਆ ਸੈਨਾ ਦੇ ਰਾਸ਼ਟਰੀ ਅਧਿਅਕਸ਼ ਸੁਬੀਰ ਦਰਾਵੜ ਜੀ ਔਰ ਸਾਡੇ ਸੁਮੀਤ ਕਾਲੀ ਜੀ, ਸ਼ੇਰਗਿੱਲ ਸਾਹਿਬ, ਜਿਨ੍ਹਾਂ ਨੇ ਅੱਜ ਆਪਣਾ ਆਪਣਾ ਜਿਹੜਾ ਸੰਗਠਨ ਆ ਉਹਨੂੰ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੇ ਵਿੱਚ ਵਿਲੈ ਕੀਤਾ। ਦਿਲ ਦੀਆਂ ਗਹਿਰਾਈਆਂ ਤੋਂ ਇਹਨਾਂ ਦਾ ਧੰਨਵਾਦ ਕਰਦੇ ਹਾਂ। ਔਰ 7 ਅਕਤੂਬਰ 2025 ਨੂੰ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਪਾਵਨ ਔਰ ਪਵਿੱਤਰ ਪ੍ਰਗਟ ਦਿਵਸ ਆ ਰਿਹਾ ਹੈ। ਉਸ ਦੇ ਸੰਬੰਧ ਵਿੱਚ ਸਾਡੇ ਬਹੁਤ ਸਤਿਕਾਰਯੋਗ ਭਾਰਤੀ ਵਾਲਮੀਕਿ ਆਦਿ ਧਰਮ ਸਮਾਜ ਦੇ ਰਾਸ਼ਟਰੀ ਸੰਯੁਕਤ ਮੁੱਖ ਸੰਚਾਲਕ ਨਰੋਤਮ ਰਤਨਹੰਸ ਜੀ, ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜੀ ਆ ਅੱਜ ਦੀ ਮੀਟਿੰਗ ਕੀਤੀ ਗਈ ਆ ਔਰ ਉਹਦੇ ਵਿੱਚ ਇਹ ਨਿਰਣਾ ਲਿਆ ਗਿਆ ਕਿ 6 ਤਰੀਕ ਨੂੰ ਜਿਹੜੀ ਆ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਪ੍ਰਗਟ ਦਿਵਸ ਦੇ ਸੰਬੰਧ ਵਿੱਚ ਵਿਸ਼ਾਲ ਤਿਰੰਗਾ ਧਵਜ ਸ਼ੋਭਾ ਯਾਤਰਾ ਉਹ ਕੱਢੀ ਜਾਏਗੀ, ਜਿਹਦੇ ਵਿੱਚ ਇਹ ਸਾਰਾ ਨਿਰਣੈ ਲਿਆ ਗਿਆ ਹੈ ਔਰ ਪੂਰੇ ਸ਼ਹਿਰ ਦੀ ਜਿਹੜੀ ਆ ਉਹ ਪਰਿਕਰਮਾ ਕੀਤੀ ਜਾਏਗੀ।
ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਇਸ ਪਾਵਨ ਪਰਵ ਦੇ ਮੌਕੇ ਤੇ ਕੀ ਸੰਦੇਸ਼ ਦੇਣਾ ਚਾਹੋਗੇ?
ਦੇਖੋ ਜੀ, ਜੇ ਅਗਰ ਅੱਜ ਅਸੀਂ ਦੁਸਹਿਰਾ ਮਨਾ ਰਹੇ ਹਾਂ, ਦੀਵਾਲੀ ਮਨਾ ਰਹੇ ਹਾਂ, ਤੇ ਇਹ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਅਗਰ ਭਗਵਾਨ ਵਾਲਮੀਕੀ ਮਹਾਰਾਜ ਜੀ ਰਮਾਇਣ ਨਾ ਲਿਖਦੇ ਤੇ ਅੱਜ ਸ਼੍ਰੀ ਰਾਮਚੰਦਰ ਜੀ ਦਾ ਅਸਤਿਤਵ ਨਹੀਂ ਸੀ ਹੋਣਾ। ਅੱਜ ਰਾਮਚੰਦਰ ਜੀ ਨੂੰ ਕੋਈ ਨਹੀਂ ਜਾਣ ਸਕਦਾ। ਇਸ ਲਈ ਮੈਂ ਸਮੂਹ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਸ ਮੁਬਾਰਕ ਮੌਕੇ ਤੇ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਵਧਾਈ ਦਿੰਦਾ। ਧੰਨਵਾਦ।
ਅੱਜ ਤੁਹਾਨੂੰ ਮਿਲਾਉਣ ਜਾ ਰਹੇ ਹਾਂ ਆਪਣੇ ਧਰਮ ਸਮਾਜ ਦੇ ਰਾਸ਼ਟਰੀ ਸੰਚਾਲਕ ਵੀਰ ਰਤਨ ਹੰਸ ਜੀ। ਗੱਲਬਾਤ ਕਰਾਂਗੇ ਪ੍ਰਗਟ ਦਿਵਸ ਸੰਬੰਧ ਵਿੱਚ ਵੀਰ ਰਤਨ ਹੰਸ ਜੀ ਨਾਲ। ਹੰਸ ਜੀ, 7 ਅਕਤੂਬਰ ਨੂੰ ਜਿਹੜਾ ਸ੍ਰਿਸ਼ਟੀਕਰਤਾ ਭਗਵਾਨ ਵਾਲਮੀਕੀ ਦਾ ਪ੍ਰਗਟ ਦਿਵਸ ਬੜੀ ਧੂਮਧਾਮ ਮਨਾਇਆ ਜਾ ਰਿਹਾ, ਉਸ ਸੰਬੰਧ ਵਿੱਚ ਦੇਸ਼ ਵਾਸੀਆਂ ਨੂੰ, ਅੰਮ੍ਰਿਤਸਰ ਵਾਸੀਆਂ ਨੂੰ ਕੀ ਸੰਦੇਸ਼ ਦਿਓਗੇ?
ਦੇਖੋ ਜੀ, ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਵਸ ਆਸਥਾ ਦਾ ਇੱਕ ਉਹ ਸੈਲਾਬ ਆ ਜਿਹਦੇ ਵਿੱਚ ਵਾਲਮੀਕੀ ਸਮਾਜ ਬਹੁਤ ਵੱਡੀ ਖੁਸ਼ੀ ਪ੍ਰਗਟ ਕਰਦਾ। ਪਰਮਾਤਮਾ ਵਾਲਮੀਕੀ ਮਹਾਰਾਜ ਦੁਨੀਆ ਦੇ ਸਿਰਜਣਹਾਰ ਨੇ, ਸ੍ਰਿਸ਼ਟੀ ਰਚੇਤਾ ਨੇ। ਉਹਨਾਂ ਨੇ ਆਦਿ ਕਾਵਿ ਦੀ ਰਚਨਾ ਕੀਤੀ, ਪਾਵਨ ਯੋਗ ਵਸ਼ਿਸ਼ਟ ਦੀ ਰਚਨਾ ਕੀਤੀ ਔਰ ਇਹਦੇ ਨਾਲ ਨਾਲ 10-12 ਗ੍ਰੰਥ ਜਿਹੜੇ ਹੋਰ ਨੇ, ਉਹਨਾਂ ਦੀ ਰਚਨਾ ਕਰਕੇ ਮਾਨਵ ਜਾਤੀ ਦਾ ਕਲਿਆਣ ਕੀਤਾ। ਮਾਨਵ ਜਾਤੀ ਨੂੰ ਸਿੱਖਿਆਵਾਂ ਦੇ ਰਾਹੀਂ ਉਹਨਾਂ ਦਾ ਜਿਹੜਾ ਭਰਪੂਰ ਆਤਮਿਕ ਸੁਧਾਰ ਜਿਹੜਾ ਉਹ ਕੀਤਾ। ਅਸੀਂ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਨ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਮਨਾਏਗੀ। ਸਮੂਹ ਪੂਰੇ ਭਾਰਤ ਦੇ ਵਿੱਚ, ਪੂਰੇ ਵਿਸ਼ਵ ਦੇ ਵਿੱਚ ਭਗਵਾਨ ਵਾਲਮੀਕੀ ਮਹਾਰਾਜ ਦਾ ਪ੍ਰਗਟ ਦਿਨ ਮਨਾਇਆ ਜਾਂਦਾ ਆ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ। ਉਸ ਵਜੋਂ ਅਸੀਂ 6 ਤਰੀਕ ਨੂੰ ਅੰਮ੍ਰਿਤਸਰ ਦੇ ਵਿੱਚ ਚੁਰੰਗਾ ਸ਼ੋਭਾ ਯਾਤਰਾ, ਚੁਰੰਗਾ ਧਵਜ ਸ਼ੋਭਾ ਯਾਤਰਾ ਜਿਹੜੀ ਆ, ਉਹ ਕੱਢੀ ਜਾਏਗੀ। ਉਹਦੇ ਵਿੱਚ ਵੱਡੀ ਤਾਦਾਦ ਵਿੱਚ ਮਹਿਲਾਵਾਂ, ਬੱਚੇ, ਬਜ਼ੁਰਗ, ਨੌਜਵਾਨ ਸਾਥੀ ਔਰ ਸਾਡੇ ਸੰਤ ਹੈਪੀਦਾਸ ਵੀਰ ਜੀ, ਸਾਡੇ ਵੀਰ ਜੇਠ ਠਾਕੁਰ ਜੀ, ਪ੍ਰਭਾਰੀ ਗੁਰਿਆਮ ਸਿੰਘ ਜੀ, ਰਜੇਸ਼ ਰਾਜਾ ਜੀ, ਹਰਨਾਮ ਸਿੰਘ ਜੀ, ਸੁਖਦੇਵ ਜੀ ਜੰਡਿਆਲੇ ਤੋਂ, ਸ਼ਮੀਤ ਰਾਵਤ ਸਾਹਿਬ ਔਰ ਸੁਮਿਤ ਕਾਲੇ ਜੀ ਔਰ ਮੁਕੇਸ਼ ਗਿੱਲ ਜੀ ਔਰ ਬਹੁਤ ਸਾਰੀਆਂ ਵਾਲਮੀਕਿ ਸਮਾਜ ਭਾਵ ਆਦਰ ਦੀਆਂ ਉੱਘੀਆਂ ਹਸਤੀਆਂ ਸ਼ੋਭਾ ਯਾਤਰਾ ਦੀ ਰਹਿਨੁਮਾਈ ਕਰਨਗੀਆਂ ਔਰ ਇਹ ਸ਼ੋਭਾ ਯਾਤਰਾ ਫਿਕਸ ਪੁਆਇੰਟ ਤੇ ਚੱਲ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕਰੇਗੀ ਔਰ ਪਾਵਨ ਵਾਲਮੀਕੀ ਤੀਰਥ ਤੇ ਰਾਤ ਨੂੰ 7-8 ਵਜੇ ਨਤਮਸਤਕ ਹੋਏਗੀ। ਭਾਵ ਆਦਰਸ਼ ਦਾ ਇਹੀ ਮਿਸ਼ਨ ਹੈ, ਇਹੀ ਰਤਨਾਕਰ ਦਾ ਮਿਸ਼ਨ ਹੈ। ਜੈ ਵਾਲਮੀਕੀ, ਜੈ ਰਤਨਾਕਰ।
ਸੁਮਿਤ ਕਾਲੀ ਜੀ।